ਸਤਿ ਸ਼੍ਰੀ ਅਕਾਲ ਜੀ, dainiksavera TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। ਕੇਂਦਰ ਸਰਕਾਰ ਦੀ ਗੱਲ ਕਰੀਏ ਔਰ ਕਿਸਾਨਾਂ ਦੀ ਗੱਲ ਕਰੀਏ, ਲਗਾਤਾਰ ਦੋਨਾਂ ਦੇ ਵਿਚਾਲੇ ਮਸਲਿਆਂ ਨੂੰ ਲੈ ਕੇ ਟਸਲ ਵੇਖਣ ਨੂੰ ਮਿਲਦੀ ਹੈ, ਕਿਉਂਕਿ ਕਿਸਾਨ ਚਾਹੁੰਦੇ ਨੇ ਕਿ ਉਹਨਾਂ ਨੂੰ ਉਹਨਾਂ ਦੀ ਫਸਲਾਂ ਦਾ ਪ੍ਰੋਪਰ ਮੁੱਲ ਮਿਲਦਾ ਹੋਇਆ ਨਜ਼ਰ ਆਏ। ਇਸੀ ਨੂੰ ਲੈ ਕੇ ਕਿਸਾਨ ਲਗਾਤਾਰ ਸੰਘਰਸ਼ ਵੀ ਉਲੀਕਦੇ ਹੋਏ ਨਜ਼ਰ ਆਉਂਦੇ ਨੇ। ਹੁਣ ਵੀ ਕਿਸਾਨ ਜਿਹੜੇ ਨੇ ਹਰਿਆਣਾ ਤੇ ਪੰਜਾਬ ਬਾਰਡਰ ਦੇ ਉੱਪਰ ਬੈਠੇ ਨੇ ਕਿ ਉਹਨਾਂ ਦੀ ਮੰਗਾਂ ਜਿਹੜੀਆਂ ਨੇ ਪੂਰੀਆਂ ਹੋਣ, ਖੇਤੀ ਦੀ ਜਿਹੜੀ ਕਹਿ ਸਕਦੇ ਆ ਇੱਕ ਪ੍ਰੋਪਰ MSP, ਯਾਨੀ ਫਸਲਾਂ ਦੀ ਜਿਹੜੀ MSP ਹੈ ਉਸ ਨੂੰ ਲੈ ਕੇ ਇੱਕ ਕਾਨੂੰਨ ਬਣੇ ਜਿਸ ਦੇ ਆਧਾਰ ਤੇ ਕਿਸਾਨ ਇਹ ਕਹਿ ਸਕੇ ਕਿ ਹੁਣ ਉਸ ਨੂੰ ਉਸ ਦੀ ਫਸਲ ਦਾ ਪ੍ਰੋਪਰ ਮੁੱਲ ਮਿਲਣਾ ਸ਼ੁਰੂ ਹੋ ਗਿਆ। Bubby Badal ਸਾਡੇ ਨਾਲ ਨੇ, ਆਮ ਆਦਮੀ ਪਾਰਟੀ ਦੇ ਸੀਨੀਅਰ ਸਪੋਕਸਪਰਸਨ ਨੇ, ਗੱਲਬਾਤ ਕਰਦੇ ਆ। ਬਾਦਲ ਸਾਹਿਬ, ਕੇਂਦਰ ਸਰਕਾਰ ਨੇ ਕੁਝ ਫਸਲਾਂ ਦੇ ਉੱਪਰ MSP ਨਿਰਧਾਰਿਤ ਕਰਤੀ, ਕੁਝ ਦੇ ਜਿਹੜੇ ਕਹਿ ਸਕਦੇ ਆ MSP rate ਸੀ ਉਹਨਾਂ ਦੇ ਵਿੱਚ ਵਾਧਾ ਕੀਤਾ ਹੈ। 14 ਫਸਲਾਂ ਦਾ ਜ਼ਿਕਰ ਕੀਤਾ ਜਾ ਰਿਹਾ ਔਰ BJP ਦੇ ਜਿਹੜੇ ਲੀਡਰ ਨੇ ਉਹ ਕਹਿ ਰਹੇ ਨੇ ਕਿ ਕੇਂਦਰ ਦੀ ਕਿਸਾਨਾਂ ਨੂੰ ਇੱਕ ਵੱਡੀ ਸੌਗਾਤ ਹੈ।
ਦੇਖੋ, ਮੈਂ ਸਮਝਦਾ ਹਾਂ ਕਿ ਪੰਜਾਬ ਦੀ ਕਿਸਾਨੀ ਦੇ ਕੈਂਸਰ ਦਾ ਜਿਹੜਾ ਇਲਾਜ ਕਰਨਾ ਹੈ ਨਾ, ਉਹ ਆਇਓਡੈਕਸ ਲਾ ਕੇ ਨਹੀਂ ਹੋ ਸਕਦਾ। ਕੇਂਦਰ ਨੂੰ ਆ ਨੋਮੀਨਲ ਇਨਕਰੀਜ਼ਸ ਨਾਲ ਕਿਸਾਨ ਦਾ ਮਸਲਾ ਹੱਲ ਨਹੀਂ ਹੋਣਾ। ਸਾਨੂੰ ਕਿਸਾਨਾਂ ਨੂੰ, ਸਾਡੇ ਪੰਜਾਬ ਦੇ ਕਿਸਾਨਾਂ ਨੂੰ ਜਾਂ ਤਾਂ MSP guarantee ਕਾਨੂੰਨ ਬਣਾ ਕੇ ਦਿਓ, ਜਾਂ ਫਿਰ ਸਾਡੇ ਕਿਸਾਨਾਂ ਨਾਲ ਬੈਠੋ, ਕਿਸਾਨ ਜਥੇਬੰਦੀਆਂ ਬੁਲਾਓ, ਉੱਥੇ ਹੋਮ ਮੰਤਰੀ ਜੀ ਬੈਠਣ, ਪ੍ਰਧਾਨ ਮੰਤਰੀ ਜੀ, ਕ੍ਰਿਸ਼ੀ ਮੰਤਰੀ ਜੀ ਬੈਠਣ ਔਰ ਉਹਨਾਂ ਤੋਂ ਪੁੱਛ ਕੇ ਉਹਨਾਂ ਨੂੰ ਉਹਨਾਂ ਦਾ ਫਾਇਦਾ ਜੇ ਤੁਸੀਂ ਕਰਨਾ। ਹੁਣ ਦੇਖੋ, ਇਹ ਕਹਿੰਦੇ ਕਿਸਾਨ ਪਤਾ ਨਹੀਂ ਸਮਿਧੀ ਕਿ ਕੀ ਇਹੋ ਜਿਹਾ ਨਾਮ ਰੱਖਿਆ ਉਹਨਾਂ ਨੇ, ਔਰ ਕਹਿੰਦੇ ਜੀ ਅਸੀਂ 2000 ਰੁਪਈਆ ਮਹੀਨੇ ਦਾ ਪਾ ਦਿੰਦੇ ਹਾਂ। ਔਰ ਮੈਂ ਅੱਜ ਤੱਕ ਕਿਸੇ ਕਿਸਾਨ ਤੋਂ ਉਹਦਾ ਸ਼ੁਕਰਾਨਾ ਨਹੀਂ ਸੁਣਿਆ ਕਿ ਯਾਰ ਮੇਰਾ ਕੋਈ ਫਾਇਦਾ ਹੋਇਆ। ਤੁਸੀਂ ਘੱਟੋ ਘੱਟ ਜੇ ਅਦਾਨੀ ਅੰਬਾਨੀ ਨੂੰ ਪੁੱਛ ਕੇ ਪਾਲਿਸੀਆਂ ਬਣਾਉਂਦੇ ਹੋ ਇੰਡਸਟਰੀ ਦੀਆਂ, ਤੇ ਤੁਸੀਂ ਕਿਸਾਨਾਂ ਨੂੰ ਪੁੱਛ ਕੇ ਕਿਸਾਨਾਂ ਦੀਆਂ ਹਿਤੈਸ਼ੀ ਜਿਹੜੀਆਂ ਪਾਲਿਸੀਆਂ ਉਹ ਬਣਾ ਸਕਦੇ ਹੋ। ਔਰ ਜਿਹੜੀ ਤੁਸੀਂ ਗੱਲ ਆਖਰੀ ਹੈ ਕਿ ਇਨਪੁਟ ਕਾਸਟ ਹਰ ਸਾਲ ਇੰਨੀ ਵੱਧ ਜਾਂਦੀ ਹੈ ਤੇ ਤੁਸੀਂ ਆਹ ਇਨਕਰੀਜ਼ ਦੇ ਕੇ, ਜਿਵੇਂ ਇੱਕ ਰੋਟੀ ਦੇ ਟੁਕੜੇ ਨਾਲ ਆਪਾਂ ਕਿਸੇ ਜਾਨਵਰ ਨੂੰ ਲਲਚਾਉਂਦੇ ਹੁੰਦੇ ਆ, ਉਹਦੀਆਂ ਛਾਲਾਂ ਮਰਵਾਉਂਦੇ ਆ, ਤੁਸੀਂ ਉਹ ਹਾਲ ਕਰਤਾ ਕਿਸਾਨ ਦਾ। ਤੁਸੀਂ ਚਾਹੁੰਦੇ ਹੋ ਕਿ ਕਿਸਾਨ ਮਿਹਨਤ ਕਰੇ, ਕਿਸਾਨ ਦਿਨ ਰਾਤ ਜਾਗੇ, ਔਰ ਉਸ ਤੋਂ ਬਾਅਦ ਪੰਜਾਬ ਦੇ ਪਾਣੀਆਂ ਤੇ ਵੀ ਬੁਰੀ ਅੱਖ ਰੱਖੋ, ਪੰਜਾਬ ਦੇ ਕਿਸਾਨਾਂ ਨੂੰ ਮੁਆਵਜ਼ਾ ਵੀ ਨਾ ਮਿਲੇ ਪੂਰਾ, ਪੰਜਾਬ ਦੇ ਕਿਸਾਨਾਂ ਨੂੰ ਫਸਲ ਦਾ ਮੁੱਲ ਵੀ ਨਾ ਮਿਲੇ। ਮੈਂ ਤਾਂ ਕਹਿੰਦਾ ਦੇਸ਼ ਦੇ ਕਿਸਾਨਾਂ ਨੂੰ ਹੀ ਨਹੀਂ ਮਿਲਦਾ। ਦੇਸ਼ ਦੇ ਕਿਸਾਨ ਸਾਰੇ ਇੱਕ ਹੀ ਹੈ ਬੇਸਿਕਲੀ। ਲੇਕਿਨ ਦੁੱਖ ਦੀ ਗੱਲ ਇਹ ਹੈ ਕਿ ਸਕਸੈਸਿਵ ਗਵਰਨਮੈਂਟਸ ਸੈਂਟਰ ਦੀਆਂ, ਚਾਹੇ ਕਾਂਗਰਸ ਦੀ ਹੋਵੇ ਚਾਹੇ ਭਾਜਪਾ ਦੀ ਹੋਵੇ, ਪਤਾ ਨਹੀਂ ਕਿਉਂ ਉਹਨਾਂ ਨੇ ਕਿਸਾਨਾਂ ਨਾਲ ਵਫਾ ਨਹੀਂ ਕੀਤੀ।
ਲੇਕਿਨ ਬਾਦਲ ਸਾਹਿਬ, ਤੁਸੀਂ ਪੰਜਾਬ ਦੀ ਗੱਲ ਛੱਡ ਦਿਓ, ਬਾਕੀ ਕਈ ਸੂਬਿਆਂ ਦੇ ਜਿਹੜੇ ਕਿਸਾਨ ਜਥੇਬੰਦੀਆਂ ਨੇ ਉਹ ਕੇਂਦਰ ਦੇ ਇਸ ਫੈਸਲੇ ਦਾ ਸਵਾਗਤ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਉਹ ਕਹਿੰਦੀਆਂ ਨੇ ਕਿ ਇਸ ਦੇ ਨਾਲ ਫਸਲਾਂ ਦਾ ਮੁੱਲ ਪ੍ਰੋਪਰ ਕਿਸਾਨਾਂ ਨੂੰ ਮਿਲਦਾ ਹੋਇਆ ਨਜ਼ਰ ਆਏਗਾ। ਕਹਿੰਦੇ ਆਹ ਜਿਹੜਾ ਫੈਸਲਾ ਲਿੱਤਾ ਇਸ ਦਾ ਉਹ ਸਵਾਗਤ ਕਰਦੇ ਨੇ। ਹੋਰ ਵੀ ਕਹਿੰਦੇ ਹਜੇ ਫੈਸਲਿਆਂ ਦੀ ਲੋੜ ਹੈ, ਲੇਕਿਨ ਇਸ ਦਾ ਉਹ ਸਵਾਗਤ ਕਰ ਰਹੇ ਨੇ।
ਦੇਖੋ, ਇੱਕ ਗੱਲ ਤਾਂ ਸਾਫ਼ ਹੈ ਕਿ ਕਿਸਾਨ ਦਾ ਜੀਵਨ ਬੜਾ ਸੰਘਰਸ਼ੀ ਬਣ ਗਿਆ ਔਰ ਸਿਰਫ ਕਿਸਾਨ ਦਾ ਹੀ ਨਹੀਂ, ਖੇਤ ਮਜ਼ਦੂਰ ਦਾ ਵੀ ਸੰਘਰਸ਼ੀ ਬਣਿਆ। ਕਦੇ ਕਿਸੇ ਖੇਤ ਮਜ਼ਦੂਰ ਦੇ ਤੁਸੀਂ ਹੱਥ ਜਾ ਕੇ ਦੇਖਿਓ, ਉਹਦਾ ਸਰੀਰ ਦੇਖਿਓ, ਕੰਮ ਕਰ ਕਰਕੇ ਹੱਡ ਖੁਰੇ ਪਏ ਨੇ ਉਹਨਾਂ ਦੇ। ਔਰ ਮੈਂ ਮਹਿਸੂਸ ਕਰਦਾ ਕਿ ਦੇਖੋ, ਇਹਦੇ ਨਾਲ ਤੁਸੀਂ ਥੋੜਾ ਇਨਕਮ 'ਚ ਵਾਧਾ ਕਰ ਦਿਓਗੇ, ਠੀਕ ਹੈ, ਇਨਕਮ 'ਚ ਵਾਧਾ ਹੋ ਜਾਊਗਾ, ਲੇਕਿਨ ਉਸ ਲੈਵਲ ਤੇ ਤੁਸੀਂ ਨਹੀਂ ਕਿਸਾਨਾਂ ਨੂੰ ਲੈ ਕੇ ਜਾ ਰਹੇ ਜਿਸ ਲੈਵਲ ਤੇ ਉਹ ਇੱਕ ਸਿਰ ਉੱਚਾ ਕਰਕੇ ਜ਼ਿੰਦਗੀ ਜਿਉ ਸਕਣ। ਅਸੀਂ ਚਾਹੁੰਦੇ ਹਾਂ ਸਨਮਾਨ ਦੀ ਜ਼ਿੰਦਗੀ ਕਿਸਾਨ ਨੇ ਜੇ ਜਿਉਣੀ ਹੈ ਤਾਂ ਉਹਨੂੰ ਜਾਂ ਤਾਂ ਸਵਾਮੀਨਾਥਨ ਜੀ ਵਾਲਾ ਫਾਰਮੂਲਾ ਲਾਗੂ ਕਰ ਦਿਓ, ਜਾਂ ਜੇ ਨਹੀਂ ਤੁਸੀਂ ਕਰ ਸਕਦੇ, ਘੱਟੋ ਘੱਟ ਕਿਸਾਨਾਂ ਨੂੰ ਯਾਰ ਤੁਸੀਂ ਨਾਲ ਬਹਾ ਕੇ ਤਾਂ ਫੈਸਲੇ ਲਓ ਤੁਸੀਂ ਕਿਸਾਨਾਂ।
ਜਦੋਂ ਅਸੀਂ ਤੁਸੀਂ ਆ ਮੀਟਿੰਗ ਦੀ ਜਿਹੜੀ ਗੱਲ ਕਰਦੇ ਹੋ, ਬਹਾ ਕੇ ਫੈਸਲੇ ਲਓ, ਅਸੀਂ ਜਦੋਂ ਬੀਜੇਪੀ ਆਗੂਆਂ ਦੀ ਗੱਲ ਕਰਦੇ ਹਾਂ, ਚਾਹੇ ਸੁਨੀਲ ਜਾਖੜ ਹੋਣ ਚਾਹੇ ਹੋਰ ਹੋਣ, ਉਹ ਕਹਿੰਦੇ ਕਈ ਵਾਰ ਬਹਾ ਲਿਆ ਕਿਸਾਨਾਂ ਨੂੰ ਨਾਲ ਬਹਾ ਲਿਆ, ਕਿਸਾਨ ਜਥੇਬੰਦੀਆਂ ਦੇ ਆਗੂਆਂ ਨੂੰ ਨਾਲ ਬਹਾ ਲਿਆ, ਉਹਨਾਂ ਦੇ ਨਾਲ ਜਿਹੜਾ ਵਿਚਾਰ ਵਟਾਂਦਰੇ ਹੁੰਦੇ ਨੇ, ਉਸ ਤੋਂ ਬਾਅਦ ਬੈਠਕਾਂ ਜਿਹੜੀਆਂ ਨੇ ਬੇਸਿੱਟਾ ਹੋ ਜਾਂਦੀਆਂ ਨੇ, ਬੈਠਕਾਂ ਤੋਂ ਬਾਅਦ ਸੰਘਰਸ਼ ਉਲੀਕੇ ਜਾਂਦੇ ਨੇ। ਕਹਿੰਦੇ ਸੰਘਰਸ਼ ਤੇ ਆਪਸ਼ਨ ਨਹੀਂ ਹੈ, ਆਪਸ਼ਨ ਤੇ ਟੇਬਲ ਟਾਕ ਹੀ ਹੈ। ਕੇਂਦਰ ਕਹਿੰਦਾ ਅਸੀਂ ਟੇਬਲ ਟਾਕ ਕਰਨ ਲਈ ਤਿਆਰ ਹਾਂ, ਲੇਕਿਨ ਸਾਡੀ ਵੀ ਮਜਬੂਰੀ ਹੈ, ਤੁਸੀਂ ਉਸ ਮਜਬੂਰੀ ਨੂੰ ਵੀ ਸਮਝੋ। ਜੇਕਰ ਤੁਸੀਂ ਫਸਲਾਂ ਦਾ ਪ੍ਰੋਪਰ ਮੁੱਲ ਚਾਹੁੰਦੇ ਹੋ ਤੇ ਉਹ ਫਸਲਾਂ ਉਗਾਓ ਜਿਸ ਦੀ ਸੈਂਟਰ ਪੂਲ ਦੇ ਵਿੱਚ, ਜਿਹੜਾ ਸੈਂਟਰ ਫੂਡ ਪੂਲ ਹੈ ਉਸ ਦੇ ਵਿੱਚ ਲੋੜ ਹੋਏ, ਕਿਉਂਕਿ ਝੋਨਾ ਔਰ ਕਹਿ ਸਕਦੇ ਹਾਂ ਕਣਕ, ਇਸ ਦੇ ਫੇਰ ਤੋਂ ਕਿਸਾਨਾਂ ਨੂੰ ਵੀ ਬਾਹਰ ਕੱਢਣ ਦੀ ਲੋੜ ਹੈ ਹੁਣ।
ਦੇਖੋ, ਕਿਸਾਨ ਕੋਈ ਖੁਸ਼ ਹੋ ਕੇ ਝੋਨਾ ਨਹੀਂ ਲਾਉਂਦਾ, ਕਿਸਾਨ ਮਜਬੂਰੀ ਚ ਲਾਉਂਦਾ ਹੈ, ਕਿਉਂ ਕਰਕੇ ਕਿਸਾਨ ਨੂੰ ਡਬਲ ਮਿਹਨਤ ਕਰਨੀ ਪੈਂਦੀ ਹੈ, ਕਿਸਾਨ ਨੂੰ ਵੀ ਬਹੁਤ ਔਖਾ ਹੋਣਾ ਪੈਂਦਾ ਹੈ। ਲੇਕਿਨ ਤੁਸੀਂ ਕੇਂਦਰ, ਇਹੀ ਮੈਂ ਕਹਿੰਦਾ ਨਾ ਕਿ ਦੇਖੋ, ਕੇਂਦਰ ਦੇ ਥੱਲੇ ਫੌਜ ਹੈ ਅਫਸਰਾਂ ਦੀ, ਮੈਨ ਪਾਵਰ ਰਿਸੋਰਸਿਸ ਦੀ। ਤੁਸੀਂ ਜਿਵੇਂ ਮਿੰਟਸ ਆਫ ਮੀਟਿੰਗ ਲੈਂਦੇ ਹੋ, ਆਏ ਮਿੰਟਸ ਆਫ ਮੀਟਿੰਗ ਹੋਣ, ਤੁਸੀਂ ਅਲੱਗ-ਅਲੱਗ ਆਈਏਐਸ ਅਫਸਰਾਂ ਦੀ ਡਿਊਟੀ ਲਾਓ ਕਿ ਆਹ ਪੰਜ ਜਥੇਬੰਦੀਆਂ ਤੁਹਾਨੂੰ ਦਿੱਤੀਆਂ, ਉਹਦੀ ਮਿੰਟ ਆਫ ਮੀਟਿੰਗ ਪਬਲਿਸਾਈਜ਼ ਕੀਤੀ ਜਾਵੇ, ਕਿਹੜਾ ਕਿਸਾਨ ਕੀ ਬੋਲਿਆ, ਉਹਦੇ ਤੇ ਗਵਰਨਮੈਂਟ ਦਾ ਰੁਖ ਕੀ ਹੈ। ਘੱਟੋ ਘੱਟ ਡਾਇਲੋਗ ਤਾਂ ਹੋਵੇ ਨਾ। ਮੈਂ ਮੰਨਦਾ ਬਿਲਕੁਲ ਕਿ ਸੰਘਰਸ਼ ਤੋਂ ਪਹਿਲਾਂ ਜੇ ਗੱਲਬਾਤ ਨਾਲ ਹੀ ਰਸਤਾ ਨਿਕਲ ਆਵੇ ਤਾਂ ਸੰਘਰਸ਼ ਦੀ ਲੋੜ ਨਹੀਂ, ਲੇਕਿਨ ਇਹ ਸੰਘਰਸ਼ ਤੋਂ ਬਿਨਾਂ ਕੋਈ ਛੱਡਦੀ ਨਹੀਂ, ਚਾਰਾ ਹੀ ਨਹੀਂ ਛੱਡਦੇ। ਜਦੋਂ ਤੁਸੀਂ ਕਿਸਾਨ ਨੂੰ ਗਲਾ ਘੋਟੋਗੇ, ਕਿਸਾਨ ਦਾ, ਕਿਸਾਨੀ ਦਾ ਗਲਾ ਘੋਟੋਗੇ, ਤੁਸੀਂ ਨਾ ਸਿਰਫ ਕਿਸਾਨ ਦਾ ਗਲਾ ਘੋਟ ਰਹੇ ਹੋ ਬਲਕਿ ਤੁਸੀਂ ਸਾਰੀ ਇਕਨੋਮੀ ਦਾ ਗਲਾ ਘੋਟ ਰਹੇ ਹੋ। ਜੇ ਕਿਸਾਨ ਨਹੀਂ ਖੁਸ਼ ਤਾਂ ਵਪਾਰੀ ਵੀ ਖੁਸ਼ ਨਹੀਂ ਹੋ ਸਕਦਾ, ਜਿੱਥੇ ਕਿਸਾਨ ਨੇ ਖਰੀਦਦਾਰੀ ਕਰਨੀ ਆ ਉੱਥੇ ਵੀ ਨਹੀਂ ਪੈਸੇ ਬਚਦੇ। ਸੋ ਇਸ ਕਰਕੇ ਮੈਂ ਕੇਂਦਰ ਸਰਕਾਰ ਨੂੰ ਇਹ ਬੇਨਤੀ ਕਰਦਾ, ਤੁਸੀਂ ਆ ਧੋਬੀ ਪੋਚਾ ਮਾਰਨ ਦੀ ਥਾਂ ਤੇ, ਵਾਈਟ ਵਾਸ਼ ਕਰਨ ਦੀ ਥਾਂ ਤੇ, ਮੈਂ ਸਮਝਦਾ ਕਿ ਕਿਸਾਨਾਂ ਦੇ ਪੱਖੀ ਵਾਕਿਆ ਹੀ ਪਾਲਿਸੀਆਂ ਉਹ ਲਿਆਓ ਜਿਹੜੀਆਂ ਹੁਣ ਸਵਾਮੀਨਾਥਨ ਦੀ ਰਿਪੋਰਟ, ਖੁਦ ਮੋਦੀ ਜੀ ਨੇ ਕਿਹਾ ਸੀ ਕਿ MSP ਤੇ ਬਿਲਕੁਲ C2 50% ਲਾਗੂ ਕਰਨ ਔਰ ਪ੍ਰਾਈਸ ਇੰਡੈਕਸ ਨਾਲ ਜੋੜ ਦੇਣ। ਦੇਖੋ, ਜਦੋਂ ਕੰਜ਼ਿਊਮਰ ਇੰਡੈਕਸ ਹੈ ਜਿਹੜਾ, ਜਦੋਂ ਉਹਦੇ ਨਾਲ ਤੁਸੀਂ ਮੁੱਲ ਜੋੜ ਦਿਓਗੇ ਤਾਂ ਜਿਹੜੀ ਇਨਪੁਟ ਕਾਸਟ ਹੈ, ਕਿੰਨੇ ਕਿਸਾਨ ਦਾ ਡੀਜ਼ਲ ਮੱਚਿਆ ਹੈ, ਕਿੰਨਾ ਕਿਸਾਨ ਦੀ ਮਿਹਨਤ ਦਾ ਕੀ ਹੈ, ਕਿਸਾਨ ਦਾ ਤੁਸੀਂ ਕੀ ਰੇਟ ਲਾ ਰਹੇ ਹੋ, ਉਹ ਸਾਰੀਆਂ ਬੀਜ ਦਾ ਕੀ ਰੇਟ ਹੈ। ਸੋ ਉਹ ਜਦੋਂ ਤੁਹਾਡਾ ਲੇਬਰ, ਬੀਜ, ਫਿਊਲ ਔਰ ਸਾਰੀਆਂ ਚੀਜ਼ਾਂ ਅੰਦਰ ਲੱਗ ਜਾਣਗੀਆਂ, ਕਿਸਾਨ ਵੀ ਖੁਸ਼ਹਾਲ ਹੋ ਜਾਊਗਾ, ਖੇਤ ਮਜ਼ਦੂਰ ਵੀ ਖੁਸ਼ਹਾਲ ਹੋ ਜੂ, ਪੰਜਾਬ ਵੀ ਖੁਸ਼ਹਾਲ ਹੋ ਜੂ।
ਚਲੋ, ਲੇਕਿਨ ਜਿਹੜਾ ਹੁਣ ਆ ਫੈਸਲਾ ਲਿੱਤਾ ਹੈ, ਇਸ ਨੂੰ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਬੀਇੰਗ ਏ ਕਿਸਾਨ ਕਿਸ ਲਹਿਜ਼ੇ ਦੇ ਵਿੱਚ ਲੈਂਦੇ ਹੋ ਤੁਸੀਂ?
Too little, too late, only ornamental.
ਵੱਡੀ ਗੱਲ ਆਖੀ ਹੈ ਇਹਨਾਂ ਨੇ। ਹਾਲਾਂਕਿ ਕਿਸਾਨ ਜਥੇਬੰਦੀਆਂ ਜਿਹੜੀਆਂ ਨੇ, ਜਿਹੜਾ ਫੈਸਲਾ ਲਿਆ ਉਸ ਦੇ ਉੱਪਰ ਕਮੈਂਟ ਕਰਦੀਆਂ ਨਜ਼ਰ ਆਈਆਂ ਨੇ, ਉਹ ਵੀ ਇਸ ਨੂੰ ਸਿਰੇ ਤੋਂ ਨਕਾਰਦੀਆਂ ਹੋਈਆਂ ਨਜ਼ਰ ਆਈਆਂ ਨੇ ਜਿਹੜੀ ਪੰਜਾਬ ਦੀ ਕਿਸਾਨ ਜਥੇਬੰਦੀਆਂ ਨੇ। ਲੇਕਿਨ ਵੇਖਣ ਵਾਲੀ ਗੱਲ ਰਹੇਗੀ ਕਿ ਜਿਸ ਢੰਗ ਦੇ ਨਾਲ ਲਗਾਤਾਰ MSP ਕਾਨੂੰਨ ਨੂੰ ਲੈ ਕੇ ਵਿਰੋਧ ਹੁੰਦੇ ਹੋਏ ਨਜ਼ਰ ਆ ਰਹੇ ਨੇ, ਲਗਾਤਾਰ ਸੰਘਰਸ਼ ਹੋ ਰਹੇ ਨੇ, ਕਿਸਾਨ ਜਿਹੜੇ ਨੇ ਉਹ ਗੱਲਬਾਤ ਕਰਨ ਲਈ ਵੀ ਤਿਆਰ ਨੇ, ਤੇ ਕਿਆ ਹੁਣ ਕੋਈ ਟੇਬਲ ਟਾਕ ਸ਼ੁਰੂ ਹੋਏਗੀ ਔਰ ਅਗਰ ਟੇਬਲ ਟਾਕ ਸ਼ੁਰੂ ਹੁੰਦੀ ਹੈ ਤੇ ਉਸ ਦੇ ਕੀ ਸਿੱਟੇ ਨਿਕਲਦੇ ਹੋਏ ਨਜ਼ਰ ਆਣਗੇ? ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, dainiksavera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और WhatsApp channel पर।